ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਭੈਣੀ ਗੰਡੂਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਹਿਰਾਜ ਤੇ ਗੋਬਿੰਦਪੁਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਹਿਰਾਜ ਦੀ ਟੀਮ, ਜਿਸ ਨੂੰ 21,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਗੋਬਿੰਦਪੁਰਾ ਦੀ ਟੀਮ, ਜਿਸ ਨੂੰ 15,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬੂਟਾ ਭੈਣੀ ਤੇ ਬੈਸਟ ਸਟਾਪਰ ਬਣਿਆ ਨਿੱਪੀ ਮਹਿਰਾਜ ਤੇ ਅਮਰੀਕ ਬਾਲਿਆਂ ਵਾਲੀ, ਦੋਨੋਂ ਜੁਆਇੰਟ ਸਟਾਪਰ ਬਣੇ। ਬੈਸਟ ਰੇਡਰ ਤੇ ਸਟਾਪਰ ਨੂੰ 31-3100 ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਮਹਿਰਾਜ ਦੀ ਟੀਮ ਵਿੱਚ ਅਮਰੀਕ ਬਲਿਆਂ ਵਾਲੀ, ਬੂਟਾ ਭੈਣੀ, ਕੁਲਦੀਪ ਤੇ ਨਿੱਪੀ ਮਹਿਰਾਜ ਖੇਡੇ। ਤੇ ਦੂਜੇ ਪਾਸੇ ਗੋਬਿੰਦਪੁਰਾ ਦੀ ਟੀਮ ਵਿੱਚ ਅੰਕਿਤ ਹਰਿਆਣਾ, ਬਿੱਕਰ, ਤਾਰੀ ਤੇ ਅੱਬੀ ਖੇਡੇ। ਤੇ ਅਗਲੇ ਕਬੱਡੀ ਕੱਪ ਫਤੂਹੀ ਖੇੜਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਾਈ ਰੂਪਾ ਤੇ ਲੰਡੇ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਾਈ ਰੂਪਾ ਦੀ ਟੀਮ, ਜਿਸ ਨੂੰ 61,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਲੰਡੇ ਦੀ ਟੀਮ, ਜਿਸ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦੀਪਾ ਭਾਈ ਰੂਪਾ ਤੇ ਬੈਸਟ ਸਟਾਪਰ ਬਣਿਆ ਕਾਂਤਾ ਭਾਈ ਰੂਪਾ। ਬੈਸਟ ਰੇਡਰ ਤੇ ਸਟਾਪਰ ਨੂੰ 15-15 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਲੰਡੇ ਦੀ ਟੀਮ ਵਿੱਚ ਸੀਪਾ ਥਾਂਦੇਵਾਲ, ਮੋਨੂ ਕੋਟ ਭਾਈ, ਪਿਸਟਲ ਭਿੰਡਰ, ਤਾਰ ਤੇ ਬਰਿੰਦਰ ਖੇਡੇ। ਤੇ ਦੂਜੇ ਪਾਸੇ ਭਾਈ ਰੂਪਾ ਦੀ ਟੀਮ ਵਿੱਚ ਗੁਰਲਾਲ ਗੰਗਾ, ਲੱਖਾ ਜਲਾਲ, ਕਾਂਤਾ ਤੇ ਦੀਪਾ ਭਾਈ ਰੂਪਾ ਖੇਡੇ। ਤੇ ਅਗਲੇ ਕਬੱਡੀ ਕੱਪ ਰੱਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਦਿੜਬਾ ਏ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੂੰ 51,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਦਿੜਬਾ ਏ ਦੀ ਟੀਮ, ਜਿਸ ਨੂੰ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਵਿੱਕੀ ਕਪਿਆਲ ਤੇ ਗਗਨ ਢੰਡੋਲੀ, ਦੋਨੋਂ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਬੱਬੂ ਝਨੇੜੀ, ਧਿਆਨਾ ਦਿੜਬਾ ਤੇ ਸੱਤੀ ਦਿੜਬਾ, ਤਿੰਨੋਂ ਜੁਆਇੰਟ ਬੈਸਟ ਸਟਾਪਰ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਬੱਬੂ ਝਨੇੜੀ, ਗਗਨ ਢੰਡੋਲੀ, ਵਿੱਕੀ ਕਪਿਆਲ, ਧਿਆਨਾ ਦਿੜਬਾ ਤੇ ਸੱਤੀ ਦਿੜਬਾ ਖੇਡੇ। ਤੇ ਦੂਜੇ ਪਾਸੇ ਦਿੜਬਾ ਏ ਦੀ ਟੀਮ ਵਿੱਚ ਗੱਗੀ, ਸੋਨੀ, ਦਵਿੰਦਰ ਰਾਮਪੁਰਾ ਤੇ ਦੀਪ ਖੇਡੇ।
ਤੇ ਅਗਲੇ ਕਬੱਡੀ ਕੱਪ ਲੋਹਗੜ੍ਹ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਾਂਗਰ ਤੇ ਮਾਣੂਕੇ ਗਿੱਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਾਂਗਰ ਦੀ ਟੀਮ, ਜਿਸ ਨੂੰ 31,000 ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਮਾਣੂਕੇ ਗਿੱਲ ਦੀ ਟੀਮ, ਜਿਸ ਨੂੰ 21,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਭਾਂਗਰ ਦੀ ਟੀਮ ਵਿੱਚ ਹਰਮਨ ਘੋਲੀਆ, ਸੁਖਵੀਰ, ਨਿਸ਼ਾਨ ਤੇ ਹੈਪੀ ਖੇਡੇ। ਤੇ ਦੂਜੇ ਪਾਸੇ ਮਾਣੂਕੇ ਗਿੱਲ ਦੀ ਟੀਮ ਵਿੱਚ ਰਸ਼ਪਾਲ ਮਾਣੂਕੇ, ਤਾਰੂ ਮਾਣੂਕੇ ਤੇ ਬਾਦਲ ਖੇਡੇ। ਤੇ ਅਗਲੇ ਕਬੱਡੀ ਕੱਪ ਨਾਹਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਨਾਹਲ ਤੇ ਭਗਵਾਨਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਨਾਹਲ ਦੀ ਟੀਮ, ਜਿਸ ਨੇ 52 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਗਵਾਨਪੁਰ ਦੀ ਟੀਮ, ਜਿਸ ਨੇ 35 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸਿੰਮੂ ਕੰਗ ਤੇ ਬੈਸਟ ਸਟਾਪਰ ਬਣਿਆ ਵਾਹਿਗੁਰੂ ਤੇ ਪਿੰਦੂ ਸੀਚੇਵਾਲ, ਦੋਨੋਂ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਘੋੜੇ ਦਿੱਤੇ ਗਏ। ਤੇ ਭਗਵਾਨਪੁਰ ਦੀ ਟੀਮ ਵਿੱਚ ਅਰਸ ਚੋਹਲਾ ਸਾਹਿਬ, ਲੱਖਾ ਚੀਮਾ, ਜੱਗਾ ਕੋਟਾ, ਕਾਲਾ ਧੂਰਕੋਟ, ਗੱਜਨ ਡੇਰਾ ਬਾਬਾ ਨਾਨਕ, ਬਿੱਲਾ ਜੌਹਲ, ਸੁੱਖਾ ਜੌੜੇ ਸੰਘੇ, ਰਿੱਕੀ ਬੱਗਾ ਪਿੰਡ, ਮੰਨਾ ਬੱਗਾ ਪਿੰਡ ਖੇਡੇ। ਤੇ ਦੂਜੇ ਪਾਸੇ ਨਾਹਲ ਦੀ ਟੀਮ ਵਿੱਚ ਵਾਹਿਗੁਰੂ ਸੀਚੇਵਾਲ, ਅਮਨ ਸੰਧੂ ਚੱਠਾ, ਪੋਲਾ ਜਲਾਲਪੁਰ, ਮੰਨਾ ਲਾਲਪੁਰ, ਨੈਲਾ ਜੋਗੇਵਾਲ, ਪਿੰਦੂ ਦੁਤਾਲ, ਹੈਰੀ ਜਲਾਲਪੁਰ, ਭੂਰਾ ਬੱਗਾ ਪਿੰਡ, ਸਿੰਮੂ, ਪਿੰਦੂ ਘੋੜਾ ਦੁਤਾਲ, ਰਜੀਤ ਦੁਤਾਲ ਖੇਡੇ। ਤੇ ਅਗਲੇ ਕਬੱਡੀ ਕੱਪ ਕੁਢਾਣੀ ਖੁਰਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਪੰਜਾਬ ਤੇ ਧੂਰਕੋਟ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ ਪੰਜਾਬ ਦੀ ਟੀਮ, ਜਿਸ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਧੂਰਕੋਟ ਦੀ ਟੀਮ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਵੀ ਦਿਉਰਾ ਤੇ ਬੈਸਟ ਸਟਾਪਰ ਬਣਿਆ ਮੋਟਾ ਸੌਂਗਲ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਰੀ ਪੰਜਾਬ ਦੀ ਟੀਮ ਵਿੱਚ ਰਾਜੂ ਕੋਟਲਾ ਭੜੀ, ਮੋਟਾ ਸੌਂਗਲ, ਰਵੀ ਦਿਉਰਾ, ਮਨੀ ਧਨੌਰੀ ਤੇ ਸ਼ੇਰੂ ਧਨੌਰੀ ਖੇਡੇ। ਤੇ ਦੂਜੇ ਪਾਸੇ ਧੂਰਕੋਟ ਦੀ ਟੀਮ ਵਿੱਚ ਗੰਜਾ ਕਾਲਖ, ਸ਼ਿੰਗਾਰਾ ਹੋਲ, ਲਾਡੀ ਚੌਂਦਾ, ਨਿੰਦਾ ਤੇ ਪੰਮਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।
ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਬਣੇ ਬੈਲ ਨੂੰ ਵੀ ਪ੍ਰੈਸ ਕਰ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।